ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਜਦੋਂ ਸਿੱਖ ਤਵਾਰੀਖ ਨੂੰ ਪੜ੍ਹੀਦਾ ਤਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੋਈ ਇਹ ਪਹਿਲਾ ਹਮਲਾ ਨਹੀਂ। ਇਹਦੇ ਤੋਂ ਪਹਿਲਾਂ ਵੀ ਸਮੇਂ ਦੀਆਂ ਹਕੂਮਤਾਂ ਨੇ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ ਕੀਤੇ। ਉਹ ਹਮੇਸ਼ਾ ਤੋਂ ਇੱਕ ਰਹੀ ਕਿ ਸਿੱਖ ਕੌਮ ਦਾ ਖੁਰਾ ਖੋਜ ਮਿਟਾਇਆ ਜਾਵੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਜੈਨੋਸਾਈਡ ਕਰ ਦੇਣਾ। ਇਸੇ ਕਰਕੇ ਹੀ ਸਿੱਖਾਂ ਨੇ ਕੁਝ ਸ਼ਬਦ ਜਿਹੜੇ ਨੇ ਆਪ ਘੜੇ ਨੇ, ਜਿਵੇਂ ਸਤਾਰਾਂ ਸੌ ਛਿਆਲੀ ਦੇ ਵਿੱਚ ਜਦੋਂ ਕਾਹਨੂੰਵਾਨ ਦੀ ਛੰਭ ਇੱਥੇ ਸਿੱਖ ਪੰਦਰਾਂ ਤੋਂ ਵੀਹ ਹਜ਼ਾਰ ਸ਼ਹੀਦ ਹੋਏ, ਇੱਕ ਸ਼ਬਦ ਉਦੋਂ ਆਇਆ ਘੱਲੂਘਾਰਾ। ਪਰ ਉਹਦੇ ਤੋਂ ਬਾਅਦ ਸਤਾਰਾਂ ਸੌ ਬਾਹਠ ਦੇ ਅੰਦਰ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਟੱਕਰ ਲੈਂਦਿਆਂ ਸਿੱਖ ਪੈਂਤੀ ਤੋਂ ਚਾਲੀ ਹਜ਼ਾਰ ਸ਼ਹੀਦ ਹੋਏ ਕੁੱਪ ਰਹੀੜਾ, ਤਾਂ ਉੱਥੇ ਫਿਰ ਇਸੇ ਸ਼ਬਦ ਦੇ ਨਾਲ ਜੁੜਿਆ ਵੱਡਾ ਘੱਲੂਘਾਰਾ। ਘੱਲੂਘਾਰਾ ਤੀਜੀ ਵਾਰੀ ਉੱਨੀ ਸੌ ਚੁਰਾਸੀ ਦੇ ਵਿੱਚ ਫੇਰ ਜੁੜਿਆ, ਜਦੋਂ ਇੱਕ ਜੂਨ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਹੀ ਮੁਲਕ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਔਰ ਨਿਰਦੋਸ਼ ਜਿਹੜੀ ਸੰਗਤ ਸੀ ਉਹਨਾਂ ਨੂੰ ਵੀ ਨਾ ਬਖਸ਼ਿਆ, ਸਾਡੇ ਬਹੁਤ ਸ਼ਹੀਦ ਹੋਏ। ਇਸ ਘਟਨਾ ਨੂੰ ਵੀ ਸਿੱਖ ਤਵਾਰੀਖ ਨੇ ਲਿਖਿਆ ਤੀਜਾ ਘੱਲੂਘਾਰਾ। ਘੱਲੂਘਾਰੇ ਦਾ ਮਤਲਬ ਹੁੰਦਾ ਸਰਵਨਾਸ਼, ਜਿਵੇਂ ਅੰਗਰੇਜ਼ੀ ਦੇ ਵਿੱਚ ਜੈਨੋਸਾਈਡ ਆ, ਸਰਵਨਾਸ਼। ਜਦੋਂ ਕਿਸੇ ਕੌਮ ਨੂੰ ਮੁਕੰਮਲ ਤੌਰ ਦੇ ਉੱਤੇ ਖਤਮ ਕਰਨ ਦੀ ਸੋਚ ਬਣੇ ਤਾਂ ਉਹਨੂੰ ਕਿਹਾ ਜਾਂਦਾ ਸਰਵਨਾਸ਼ ਕਰ ਦਿਓ, ਇਹਨਾਂ ਦਾ ਖੁਰਾ ਖੋਜ ਮਿਟਾ ਦਿਓ। ਭਾਵੇਂ ਕਿ ਪਹਿਲਾਂ ਵੀ ਦਰਬਾਰ ਸਾਹਿਬ ਤੇ ਹਮਲੇ ਹੋਏ, ਦਰਬਾਰ ਸਾਹਿਬ ਤੇ ਪਾਬੰਦੀਆਂ ਆਇਦ ਹੋਈਆਂ, ਅੰਦਰ ਕੋਈ ਜਾ ਨਹੀਂ ਸੀ ਸਕਦਾ। ਜਿਹੜੀ ਆਪਾਂ ਅਰਦਾਸ ਕਰਦੇ, ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਕਿ ਸਿੱਖਾਂ ਨੇ ਭਾਵੇਂ ਅਰਦਾਸ ਦੀ ਗੱਲ ਹੈ, ਭਾਵੇਂ ਪਾਠ ਦੀ ਗੱਲ ਹੈ, ਸਿੱਖਾਂ ਨੇ ਹਰ ਵੇਲੇ ਆਪਣੇ ਫਲਸਫੇ ਨੂੰ ਬੜੇ ਸੋਹਣੇ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਬਾਖੂਬੀ ਬਿਆਨ ਕਰਨ ਦੇ ਢੰਗ ਬੜੇ ਸੋਹਣੇ ਕੱਢੇ। ਅਰਦਾਸ ਵਿੱਚ ਆਪਾਂ ਅੱਜ ਵੀ ਇਹ ਗੱਲ ਕਹਿੰਦੇ ਹਾਂ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ, ਇਸ਼ਨਾਨ, ਇਹ ਭਾਵਨਾ ਕਦੋਂ ਆਈ? ਜਦੋਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਨਾਕੇਬੰਦੀਆਂ ਹੁੰਦੀਆਂ ਸੀ, ਸਿੱਖਾਂ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ। ਸਿੱਖ ਹੋਣ ਦਾ ਮਤਲਬ ਸੀ ਬਾਗੀ। ਪਰ ਇਹਦੇ ਬਾਵਜੂਦ ਉਦੋਂ ਵੀ ਸਿੱਖ ਜਾਂਦੇ ਸਨ, ਦਰਬਾਰ ਸਾਹਿਬ ਇਸ਼ਨਾਨ ਵੀ ਕਰਦੇ ਸੀ ਮੁਬਾਰਕ ਸਰੋਵਰ ਵਿੱਚ, ਔਰ ਕਈ ਵਾਰੀ ਦਰਸ਼ਨ ਵੀ ਕਰਨ ਜਾਣਾ। ਭਾਈ ਮੁਨਸ਼ਾ ਸਿੰਘ ਵਰਗਿਆਂ ਦਾ ਜ਼ਿਕਰ ਆਉਂਦਾ ਹੈ, ਸ਼ਹੀਦ ਹੋ ਜਾਂਦੇ ਸਨ, ਪਰ ਉਹਨਾਂ ਨੇ ਕਦੀ ਇਹ ਨਹੀਂ ਸੀ ਕਿ ਅਸੀਂ ਇੱਥੇ ਆਉਣਾ ਨਹੀਂ ਜਾਂ ਦਰਸ਼ਨ ਨਹੀਂ ਕਰਨੇ ਜਾਂ ਇਸ਼ਨਾਨ ਨਹੀਂ ਕਰਨਾ। ਗੱਲ ਇੱਥੇ ਜਹਾਨ ਖਾਨ ਦੇ ਹਮਲੇ ਦੀ ਵੀ ਹੈ, ਗੱਲ ਇੱਥੇ ਮੱਸੇ ਰੰਗੜ ਦੀ ਉਸ ਕਾਇਰਤਾ ਭਰਪੂਰ ਕਾਰਵਾਈ ਦੀ ਵੀ ਆ ਜਿਹਦਾ ਜਵਾਬ ਭਾਈ ਸੁੱਖਾ ਸਿੰਘ ਤੇ ਭਾਈ ਮਤਾਬ ਸਿੰਘ ਨੇ ਦਿੱਤਾ, ਤੇ ਗੱਲ ਇੱਥੇ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਦਰਬਾਰ ਸਾਹਿਬ ਤੇ ਹਮਲੇ ਦੀ ਵੀ ਆ ਜਿਹਦਾ ਜਵਾਬ ਭਾਈ ਗੁਰਬਖਸ਼ ਸਿੰਘ ਜੀ ਮਿਸ਼ਲ ਸ਼ਹੀਦਾਂ ਨਿਹੰਗ ਸਿੰਘ ਨੇ ਦਿੱਤਾ। ਇਹ ਪਹਿਲਾਂ ਵੀ ਘਟਨਾਵਾਂ ਆਈਆਂ, ਉਦੋਂ ਤੀਹ ਜਾਣੇ ਸੀ ਅੰਦਰ ਜਦੋਂ ਅਬਦਾਲੀ ਨੇ ਹਮਲਾ ਕੀਤਾ, ਪਰ ਤੀਹ ਦੇ ਤੀਹ ਓਨਾ ਚਿਰ ਤੱਕ ਲੜਦੇ ਰਹੇ ਜਿੰਨਾ ਚਿਰ ਤੱਕ ਸਾਹ ਚੱਲਦੇ ਸੀ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ ਕਿ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਜੁਝਾਰੂਆਂ ਨੇ ਮੁਕਾਬਲਾ ਕੀਤਾ, ਸਾਡੇ ਜੁਝਾਰੂ ਲੜੇ, ਉਹਦੇ ਪਿੱਛੇ ਸਾਡੀ ਤਵਾਰੀਖ ਖੜੀ ਸੀ, ਸਾਡਾ ਇਤਿਹਾਸ ਖੜਾ ਸੀ ਕਿ ਅਸੀਂ ਪਹਿਲਾਂ ਵੀ ਇਹਨਾਂ ਹਕੂਮਤਾਂ ਦਾ ਮੁਕਾਬਲਾ ਕਰ ਚੁੱਕੇ ਹਾਂ ਤੇ ਹੁਣ ਵੀ ਮੁਕਾਬਲਾ ਕਰਾਂਗੇ। ਇਹੀ ਕਾਰਨ ਆ ਜ਼ੁਲਮ ਕਰਨ ਵਾਲਿਆਂ ਨੇ ਜ਼ੁਲਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਆ। ਬੜੀਆਂ ਕਿਤਾਬਾਂ ਲਿਖੀਆਂ ਗਈਆਂ, ਉਹਦੇ ਵਿੱਚੋਂ ਇੱਕ ਕਿਤਾਬ ਹਰ ਸਿੱਖ ਨੂੰ ਪੜ੍ਹਨੀ ਚਾਹੀਦੀ, ਭਾਈ ਨਰੈਣ ਸਿੰਘ ਦੀ ਲਿਖੀ ਹੋਈ ਕਿਉਂ ਕੀਤੋ ਵੇਸਾਹ। ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਘਟਨਾਵਾਂ ਲਿਖੀਆਂ, ਜੇ ਆਪਾਂ ਸੁਣਾਉਣ ਲੱਗ ਪਈਏ ਤੇ ਕਈ ਦਿਨ ਲੱਗ ਜਾਣਗੇ। ਕਿਵੇਂ ਨਿਰਦੋਸ਼ ਬੱਚਿਆਂ ਨੂੰ ਵੀ ਨਾ ਬਖਸ਼ਿਆ ਗਿਆ। ਔਰ ਗੱਲ ਇੱਥੋਂ ਤੱਕ ਵੀ ਆਈ, ਦਰਬਾਰ ਸਾਹਿਬ ਦੇ ਅੰਦਰ ਕੀਰਤਨ ਹੋ ਰਿਹਾ ਸੀ। ਮੈਂ ਕਹਿੰਦਾ ਉਹ ਰਾਗੀਆਂ ਦੇ ਉੱਤੇ ਬੜੀ ਗੁਰੂ ਦੀ ਬਖਸ਼ਿਸ਼ ਸੀ, ਬੜੀ ਰਹਿਮਤ ਸੀ, ਜਿਹੜੇ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਵੇਲਿਆਂ ਦੇ ਵਿੱਚ ਵੀ ਮਰਿਆਦਾ ਨੂੰ ਨਿਭਾਉਂਦਿਆਂ ਕੀਰਤਨ ਕਰ ਰਹੇ ਸੀ ਭਾਈ ਅਵਤਾਰ ਸਿੰਘ ਪਾਰੋਵਾਲ। ਉਹਨਾਂ ਦੇ ਗੋਲੀ ਵੱਜੀ ਤੇ ਦਰਬਾਰ ਸਾਹਿਬ ਦੇ ਅੰਦਰ ਹੀ ਇਹ ਗੁਰੂ ਘਰ ਦਾ ਮਹਾਨ ਕੀਰਤਨੀਆਂ ਵੀ ਸ਼ਹੀਦ ਹੋਏ। ਅੱਜ ਜਦੋਂ ਆਪਾਂ ਸ਼ਹੀਦਾਂ ਦੀ ਗੱਲ ਕਰਦੇ ਹਾਂ, ਇਹ ਮਹਾਨ ਕੀਰਤਨੀਆਂ ਦਾ ਵੀ ਜ਼ਿਕਰ ਆ ਜਿਹੜੇ ਅੰਦਰ ਕੀਰਤਨ ਕਰ ਰਹੇ ਸੀ।
ਆਪਣੀ ਜ਼ਿੰਮੇਵਾਰੀ ਨਿਭਾ ਰਹੇ ਸੀ, ਫਰਜ਼ ਨਿਭਾ ਰਹੇ ਸੀ, ਧਰਮ ਨਿਭਾ ਰਹੇ ਸੀ, ਉਹਨਾਂ ਨੂੰ ਵੀ ਅੰਦਰ ਸ਼ਹੀਦ ਕੀਤਾ। ਜਿਹੜੀ ਵਕਤ ਦੀ ਹਕੂਮਤ ਸੀ ਉਸ ਵੇਲੇ ਭਾਰਤ ਦੀ ਕਾਂਗਰਸੀ ਹਕੂਮਤ ਸੀ, ਉਹਨਾਂ ਨੇ ਹਰ ਤਰੀਕੇ ਦੇ ਨਾਲ ਇਹ ਯਤਨ ਕੀਤਾ ਕਿ ਸਿੱਖਾਂ ਨੂੰ ਇੱਥੇ ਮੁਕਾਉਣ ਤੋਂ ਬਾਅਦ ਇਹਨਾਂ ਦੇ ਮਨੋਬਲ ਨੂੰ ਡੇਗ ਦਿੱਤਾ ਜਾਵੇ। ਪਰ ਇਹ ਗੁਰੂ ਦੀ ਕਿਰਪਾ ਸੀ ਕਿ ਫੇਰ ਵੀ ਭਾਵੇਂ ਉਹ ਸਮੇਂ ਦੀ ਹਾਕਮ ਇੰਦਰਾ ਗਾਂਧੀ ਸੀ, ਭਾਵੇਂ ਜਨਰਲ ਵੈਦਿਆ ਸੀ, ਸਿੱਖਾਂ ਨੇ ਆਪਣੀਆਂ ਰਵਾਇਤਾਂ ਦੇ ਮੁਤਾਬਕ ਉਹਨਾਂ ਪਾਪੀਆਂ ਨੂੰ ਸਜ਼ਾ ਵੀ ਦਿੱਤੀ। ਮੈਂ ਇਹ ਬੇਨਤੀ ਕਰਦਾ ਹੁੰਦਾ, ਸ਼ਹਾਦਤ ਭਾਗਾਂ ਵਾਲਿਆਂ ਨੂੰ ਮਿਲਦੀ। ਮੈਨੂੰ ਦੱਸਿਆ ਗਿਆ ਇੱਥੇ ਇਸ ਪਿੰਡ ਦੇ ਬੜੇ ਸ਼ਹੀਦ ਜਿਹੜੇ ਕੌਮ ਦੇ ਲਈ ਲੜ ਕੇ ਆਪਣੀਆਂ ਜਾਨਾਂ ਵਾਰ ਗਏ। ਗੁਰੂ ਨੇ ਬਾਣੀ ਦੇ ਵਿੱਚ ਆਖਿਆ, ਜਿੱਥੋਂ ਤੱਕ ਮੌਤ ਦਾ ਸਵਾਲ ਆ, ਮੌਤ ਹਰੇਕ ਨੂੰ ਆਉਣੀ ਆ, ਮਰਨ ਲਿਖਾਏ ਮੰਡਲ ਮੈਂ ਆਏ, ਜੋ ਜਨਮੈ ਸੋ ਜਾਣੋ ਮੂਆ। ਪਰ ਉਹ ਮੌਤ ਜਿਹਦੇ ਬਾਰੇ ਭਗਤ ਕਬੀਰ ਸਾਹਿਬ ਨੇ ਆਖਿਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂ ਤਾਂ ਹਰ ਕੈ ਦਵਾਰ। ਹਰੀ ਦੇ ਦਵਾਰ ਤੇ ਕੌਮ ਲਈ, ਧਰਮ ਲਈ, ਹੱਕ ਲਈ, ਸੱਚ ਲਈ ਆਪਣੇ ਆਪ ਨੂੰ ਸ਼ਹੀਦੀ ਸ਼ਮਾ ਤੇ ਕੁਰਬਾਨ ਕਰ ਦੇਣਾ, ਇਹ ਭਾਗਾਂ ਵਾਲਿਆਂ ਦੇ ਹਿੱਸੇ ਆਇਆ, ਜਿਨ੍ਹਾਂ ਨੇ ਆਪਣੇ ਆਪ ਨੂੰ ਸ਼ਹਾਦਤ ਦੇ ਉੱਚੇ ਮੁਕਾਮ ਦੇ ਉੱਤੇ ਸੈੱਟ ਕੀਤਾ। ਸ਼ਹਾਦਤ ਭਾਗਾਂ ਵਾਲਿਆਂ ਨੂੰ ਗੱਲਾਂ ਨਾਲ ਨਹੀਂ ਮਿਲੀ, ਸ਼ਹਾਦਤ ਉਹਨਾਂ ਨੂੰ ਮਿਲਦੀ ਆ ਜਿਨ੍ਹਾਂ ਉੱਤੇ ਗੁਰੂ ਦੀ ਬਖਸ਼ਿਸ਼ ਆ, ਜਿਨ੍ਹਾਂ ਉੱਤੇ ਗੁਰੂ ਦੀ ਰਹਿਮਤ ਆ। ਅਸੀਂ ਉੱਨੀ ਸੌ ਚੁਰਾਸੀ ਦੇ ਸਾਕੇ ਨੂੰ ਨਾ ਭੁੱਲ ਸਕਦੇ ਹਾਂ, ਨਾ ਸਹਿ ਸਕਦੇ ਹਾਂ ਤੇ ਨਾ ਬਖਸ਼ ਸਕਦੇ ਹਾਂ। ਸਾਡੇ ਜਜ਼ਬਾਤਾਂ ਦੇ ਵਿੱਚ ਜਿੰਨਾ ਚਿਰ ਤੱਕ ਇਹ ਦੁਨੀਆ ਰਹੇਗੀ, ਸਾਡੀਆਂ ਪੀੜ੍ਹੀਆਂ, ਸਾਡੇ ਬੱਚੇ ਗਾਂਹ ਤੋਂ ਗਾਂਹ ਇਹਨਾਂ ਗੱਲਾਂ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖਣਗੇ ਕਿ ਕਿਵੇਂ ਇਸ ਮੁਲਕ ਨੂੰ, ਜਿਹਨੂੰ ਆਜ਼ਾਦ ਮੁਲਕ ਕਿਹਾ ਜਾਂਦਾ, ਆਪਣੇ ਦੇਸ਼ ਦੀਆਂ ਫੌਜਾਂ ਨੇ ਆਪਣੇ ਦੇਸ਼ ਦੇ ਸਿਵਲੀਅਨ ਵੀ ਨਹੀਂ ਬਖਸ਼ੇ, ਉਹਨਾਂ ਨੂੰ ਵੀ ਮਾਰਿਆ ਗਿਆ, ਸ਼ਹੀਦ ਕੀਤਾ ਗਿਆ। ਪਰ ਅੱਜ ਕੌਮ ਦੇ ਲਈ ਇਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਪੜਚੋਲ ਕਰਨ ਦੀ ਲੋੜ। ਅੱਜ ਅਸੀਂ ਕਿੱਥੇ ਖੜੇ ਹਾਂ? ਸ਼ਹੀਦ ਜਾਨਾਂ ਵਾਰ ਗਏ। ਇੱਕ ਦਿਨ ਮੈਂ ਇੱਥੇ ਪਿੰਡ ਗਿਆ ਸੀ, ਮੈਂ ਨਾਮ ਵੀ ਲੈ ਲੂੰਗਾ ਪਿੰਡ ਦਾ, ਕਾਜੀਕੋਟ।
ਸ਼ਾਮ ਦਾ ਸਮਾਂ ਸੀ, ਤਰਨ ਤਾਰਨ ਦੀਆਂ ਜੜ੍ਹਾਂ ਦੇ ਵਿੱਚ ਪਿੰਡ, ਔਰ ਅੱਸੀ ਪ੍ਰਤੀਸ਼ਤ ਮੈਨੂੰ ਉੱਥੇ ਜਿੰਨੇ ਨੌਜਵਾਨ ਮੁੰਡੇ ਦਿਸੇ ਉਹ ਮੋਨੇ ਸਨ, ਬੱਚੇ ਮੋਨੇ ਸਨ। ਸ਼ਹੀਦ ਆਪਣੀਆਂ ਜਾਨਾਂ ਵੀ ਦੇ ਗਏ ਤੇ ਅਸੀਂ ਆਪਣੇ ਫਰਜ਼ਾਂ ਨੂੰ ਨਿਭਾ ਨਹੀਂ ਸਕੇ। ਅਸੀਂ ਆਪਣੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਦੱਸ ਨਹੀਂ ਸਕੇ ਕਿ ਸਿੱਖੀ ਕਿੰਨੀ ਮਹਾਨ ਹੈ, ਕੇਸਾਂ ਦਾ ਸੰਬੰਧ ਸਾਡੀ ਪਛਾਣ ਨਾਲ ਹੈ ਤੇ ਪਛਾਣ ਵਾਸਤੇ ਸਾਰਾ ਕੁਝ ਹੋਇਆ ਹੈ, ਸ਼ਹਾਦਤਾਂ ਹੋਈਆਂ ਹੱਕਾਂ ਦੀ। ਤੇ ਜੇ ਅਸੀਂ ਖੁਦ ਹੀ ਆਪਣੀ ਪਛਾਣ ਨਹੀਂ ਕਾਇਮ ਰੱਖ ਰਹੇ, ਬੱਚਿਆਂ ਨੂੰ ਅਸੀਂ ਪ੍ਰੇਰਣਾ ਨਹੀਂ ਦੇ ਸਕੇ, ਸਮਝਾ ਨਹੀਂ ਸਕੇ, ਤਾਂ ਫੇਰ ਅਸੀਂ ਜਦੋਂ ਗੁਰੂ ਦੇ ਦਰ ਦੇ ਉੱਤੇ ਜਾਣਾ ਕਿਹੜਾ ਮੂੰਹ ਲੈ ਕੇ ਜਾਵਾਂਗੇ ਤੇ ਕਿਵੇਂ ਸੁਰਖਰੂ ਹੋਵਾਂਗੇ? ਮੈਂ ਮਹਾਂਪੁਰਸ਼ ਬੈਠੇ ਨੇ ਦਮਦਮੀ ਟਕਸਾਲ ਸੰਗਰਾਵਾਂ ਜਥਾ ਭਿੰਡਰਾਂ ਦੇ ਮੁਖੀ, ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਸ਼ ਬਾਬਾ ਰਾਮ ਸਿੰਘ, ਇਹਨਾਂ ਦੇ ਵੀ ਜਿੱਦਣ ਉੱਥੇ ਪ੍ਰੋਗਰਾਮ ਤੇ ਗਿਆ ਤੇ ਮੈਂ ਬਟਾਲਾ ਲੰਘਿਆ। ਬਟਾਲੇ ਦੇ ਵਿੱਚ ਬੋਰਡ ਲੱਗੇ ਨੇ ਕਰੂਸੇਡ ਦੇ, ਉਹਦਾ ਮਤਲਬ ਹੁੰਦਾ ਧਰਮ ਯੁੱਧ, ਔਰ ਲਾਏ ਕਿੰਨੇ ਨੇ ਜਿਹੜੇ ਧਰਮ ਪਰਿਵਰਤਨ ਕਰਾ ਰਹੇ ਨੇ। ਅਸੀਂ ਇਹ ਗੱਲ ਸਹਿਣ ਕਰ ਸਕਦੇ ਹਾਂ? ਇੱਥੇ ਉਹਨਾਂ ਨੇ ਕਿਹੜਾ ਧਰਮ ਯੁੱਧ ਲੜਨਾ ਹੈ? ਇਹ ਧਰਤੀ ਸਾਡੀ ਆ, ਇਹ ਖਿੱਤਾ ਸਾਡਾ ਵਾ, ਇੱਥੇ ਖੂਨ ਸਾਡਾ ਡੁੱਲਿਆ ਵਾ। ਜਦੋਂ ਵੀ ਕਿਤੇ ਆਇਆ ਅੱਜ ਸਾਨੂੰ ਇਸ ਪਾਸੇ ਵੀ ਲਾਇਆ ਹੋਇਆ। ਔਰ ਘੱਟੋ ਘੱਟ ਸਿੱਖਾਂ ਨੂੰ ਇਹਨਾਂ ਮਸਲਿਆਂ ਦੇ ਉੱਤੇ ਇਕਜੁੱਟ ਹੋ ਜਾਣਾ ਚਾਹੀਦਾ। ਇਹ ਧਰਤੀ ਗੁਰੂਆਂ ਦੀ ਧਰਤੀ ਆ, ਪਾਤਸ਼ਾਹ ਦੀ ਧਰਤੀ ਆ, ਇਹ ਸਾਡੇ ਸ਼ਹੀਦਾਂ ਦੀ ਧਰਤੀ ਆ। ਪਰ ਮੈਂ ਦੇਖਦਾ ਇਸ ਦੇ ਉੱਤੇ ਵੀ ਅਸੀਂ ਇੱਕ ਮੁੱਠ ਨਹੀਂ ਆ, ਤੇ ਫੇਰ ਆਪਾਂ ਕਿਸ ਮਸਲੇ ਦੇ ਉੱਤੇ ਇੱਕ ਮੁੱਠ ਹੋ ਸਕਦੇ ਹਾਂ? ਅੱਜ ਲੋੜ ਆ, ਦੇਖੋ ਮੈਂ ਪਿਛਲੇ ਦਿਨੀ ਵੀ ਇਹ ਬੇਨਤੀ ਕੀਤੀ ਸੀ, ਭਾਵੇਂ ਕਿ ਇਹ ਗੱਲ ਹੋ ਸਕਦਾ ਕਈਆਂ ਨੂੰ ਚੰਗੀ ਨਾ ਲੱਗੇ, ਜੋ ਪਾਲਿਸੀ ਹੈ ਉਹਦੇ ਤਹਿਤ ਪਹਿਲਾਂ ਤੇ ਜਿਹੜੀ ਸਿੱਖ ਸਿਆਸਤ ਹੈ ਇਹਦੇ ਵਿੱਚ ਬਹੁਤ ਪ੍ਰਸ਼ਨ ਚਿੰਨ੍ਹ ਲੱਗੇ ਜਾਂ ਲਾ ਦਿੱਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਹੈ, ਉਹਦੇ ਤੇ ਵੀ ਪ੍ਰਸ਼ਨ ਚਿੰਨ੍ਹ ਲਗਾ ਕੇ ਉਹਦੀ ਜਿਹੜੀ ਸਥਿਤੀ ਆ ਉਹਦੇ ਤੇ ਸਵਾਲ ਖੜੇ ਕੀਤੇ ਗਏ। ਇਹੀ ਕਾਰਨ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੇ ਲਈ ਇਸ ਕਮੇਟੀ ਤੋਂ ਲਾਗਲੀ ਸਟੇਟ ਦੇ ਵਿੱਚ ਤੋੜ ਕੇ ਇੱਕ ਵੱਖਰੀ ਕਮੇਟੀ ਬਣੀ। ਐਸਜੀਪੀਸੀ, ਉਹਦੀ ਭਰੋਸੇਯੋਗਤਾ ਤੇ ਪ੍ਰਸ਼ਨ ਚਿੰਨ੍ਹ, ਔਰ ਸਿੱਖਾਂ ਦਾ ਆਖਰੀ ਕਿਲਾ ਵਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਹੇਠਾਂ ਅਸੀਂ ਇਕੱਠੇ ਹੋਣਾ ਵਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਸਿੱਖ ਨੇ ਪ੍ਰਵਾਨ ਕਰਨੀ ਹੈ। ਔਰ ਸਰਕਾਰਾਂ ਦਾ ਬੜੇ ਸਮੇਂ ਤੋਂ ਜ਼ੋਰ ਲੱਗਾ ਕਿ ਜਿਹੜੀ ਗੱਲ ਸਿੱਖਾਂ ਦੇ ਦਿਲਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ, ਇਹ ਨਾ ਰਵੇ, ਜਿਸ ਭਾਵਨਾ ਦੇ ਨਾਲ ਸਿੱਖ ਮੰਨਦੇ ਨੇ। ਅੱਜ ਹਾਲਾਤ ਇਹ ਬਣਾ ਦਿੱਤੇ ਗਏ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰੋਸੇਯੋਗਤਾ ਜਿਹੜੀ ਆ, ਉਹਦੇ ਤੇ ਪ੍ਰਸ਼ਨ ਚਿੰਨ੍ਹ ਲਾਉਣ ਦੀ ਕੋਸ਼ਿਸ਼ ਹੋ ਰਹੀ। ਮੈਂ ਦਿਲੋਂ ਸ਼ਹੀਦਾਂ ਦਾ ਕਾਇਲ ਹਾਂ। ਮੈਨੂੰ ਕੋਈ ਕਵੇ ਜਾਂ ਨਾ ਕਵੇ, ਮੈਂ ਹਮੇਸ਼ਾ ਸ਼ਹੀਦਾਂ ਦੀਆਂ ਬਾਤਾਂ ਪਾਉਣਾ ਵਾਂ ਤੇ ਪਾਉਣਾ ਰਹੂੰਗਾ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਹੈ, ਕੌਮੀ ਯੋਧੇ ਨੇ। ਤੇ ਜਦੋਂ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ, ਉਦੋਂ ਸਿੰਘ ਸਾਹਿਬ ਸੀ ਗਿਆਨੀ ਕਿਰਪਾਲ ਸਿੰਘ, ਉਹਨਾਂ ਨੇ ਕਹਿਤਾ ਕਿ ਅੰਦਰ ਹਥਿਆਰ ਲੈ ਕੇ ਨਹੀਂ ਜਾਣੇ ਨੇ। ਬਾਬਾ ਜੀ ਬਾਹਰੋਂ ਮਹਾਂਪੁਰਸ਼ ਦਰਬਾਰ ਸਾਹਿਬ ਦੇ ਨਮਸਕਾਰ ਕਰਕੇ ਤੁਰ ਪਏ। ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਅੰਦਰ ਕਿਉਂ ਨਹੀਂ ਦਰਸ਼ਨ ਕਰਨ ਗਏ? ਤੇ ਮਹਾਨ ਯੋਧੇ ਨੇ ਕਿਹਾ ਸੀ ਕਿ ਸਿੰਘ ਸਾਹਿਬ ਦਾ ਦੇਸ਼ ਹੈ ਭਾਈ, ਹਥਿਆਰ ਨਹੀਂ ਅੰਦਰ ਲੈ ਕੇ ਜਾਣੇ ਨੇ। ਫੇਰ ਕਹਿੰਦੇ ਦੂਜੇ ਬੰਨੇ ਗੁਰੂ ਦਾ ਦੇਸ਼ ਆ, ਬਿਨਾਂ ਕੇਸ਼ ਸ਼ਾਸਤਰੰਗ ਨਰੰਗ ਭੇੜ ਜਾਣੋ, ਕਿ ਸ਼ਾਸਤਰ ਕੋਲ ਰੱਖਣੇ ਨੇ ਤੇ ਨਾ ਮੈਂ ਗੁਰੂ ਦਾ ਹੁਕਮ ਮੋੜ ਸਕਦਾ, ਨਾ ਮੈਂ jathedar ਦਾ ਮੋੜ ਸਕਦਾ। ਇਹ ਹੁੰਦੀ ਆ ਸਮਰਪਣ ਭਾਵਨਾ। ਇਹ ਜਿਹੜੀ ਸਮਰਪਣ ਭਾਵਨਾ ਹੈ, ਇਹ ਸਿੱਖਾਂ ਦੇ ਵਿੱਚ ਆ। ਅੱਜ ਇਸ ਭਾਵਨਾ ਨੂੰ ਖਤਮ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ। ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ, ਉਹਨੂੰ ਹਰ ਸਿੱਖ ਕਬੂਲ ਕਰਦਾ ਹੈ, ਉਹਦੇ ਅੱਗੇ ਸੀਸ ਝੁਕਾਉਂਦਾ ਹੈ। ਅੱਜ ਸਿੱਖਾਂ ਨੂੰ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਇਹ ਸ਼ਹੀਦ ਕੌਮ ਦੇ ਲਈ ਆਪਣੀਆਂ ਜਾਨਾਂ ਵਾਰ ਕੇ ਗਏ ਨੇ। ਕੋਈ ਕਿਸੇ ਦੀ ਨਿੱਜੀ ਲੜਾਈ ਨਹੀਂ ਸੀ, ਲੜਾਈ ਕੌਮੀ ਹੱਕਾਂ ਦੀ ਸੀ। ਸਾਡੀ ਅਣਖ ਨੂੰ ਵੰਗਾਰਿਆ ਗਿਆ ਸੀ, ਪਰ ਇਹਨਾਂ ਨੇ ਆਪਣੀਆਂ ਰਵਾਇਤਾਂ ਦੇ ਮੁਤਾਬਕ ਭਾਈ ਮੇਜਰ ਸਿੰਘ ਜੀ, ਉਹ ਜੂਨ ਉੱਨੀ ਸੌ ਚੁਰਾਸੀ ਦੇ ਉੱਥੇ ਜਿਹੜੇ ਸ਼ਹੀਦ ਹੋਣ ਵਾਲੇ ਜੁਝਾਰੂ ਨੇ, ਉਹਨਾਂ ਦੇ ਵਿੱਚ ਉਹ ਆਖਰੀ ਸ਼ਹੀਦ ਨੇ। ਉਹ ਜੂਨ ਚੁਰਾਸੀ ਦੇ ਆਖਰੀ ਸ਼ਹੀਦ ਨੇ। ਵੈਸੇ ਸਾਡੀ ਕੌਮ ਦੇ ਵਿੱਚ ਕਦੀ ਕੋਈ ਆਖਰੀ ਸ਼ਹੀਦ ਨਹੀਂ ਹੋਵੇਗਾ। ਇਹ ਸ਼ਹੀਦੀਆਂ ਚੱਲਦੀਆਂ ਰਹਿਣੀਆਂ ਵਾ।
ਨਾ ਜ਼ਾਲਮਾਂ ਨੇ ਜ਼ੁਲਮ ਕਰਨ ਨੂੰ ਹਟਣਾ ਹੈ ਤੇ ਨਾ ਸਿੱਖਾਂ ਨੇ ਗੁਰੂ ਦੇ ਹੁਕਮਾਂ ਤੇ ਪਹਿਰਾ ਦੇਣੋਂ ਹਟਣਾ ਹੈ। ਜਿਹੜਾ ਗੁਰੂ ਦਾ ਹੁਕਮ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਅੱਜ ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਬੱਚਿਆਂ ਨੂੰ। ਮੈਂ ਉਦੋਂ ਅਰਦਾਸ ਵਿੱਚ ਵੀ ਇਹ ਕਿਹਾ ਸੀ, ਸਿੱਖ ਕੌਮ ਦੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸ਼ਹਾਦਤਾਂ ਕਾਹਦੇ ਲਈ ਹੋਈਆਂ ਨੇ। ਇਹਨਾਂ ਸ਼ਹੀਦਾਂ ਦਾ ਪਤਾ ਹੋਣਾ ਚਾਹੀਦਾ ਹੈ। ਦੁਨੀਆ ਦਾ ਗਿਆਨ ਹੋਵੇ ਚੰਗੀ ਗੱਲ ਹੈ, ਪਰ ਸਾਨੂੰ ਪਹਿਲਾਂ ਆਪਣੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ ਹੈ। ਅਗਾਂਹ ਤਾਂ ਵਧਾਂਗੇ ਜੇ ਚੁਰਾਸੀ ਚੇਤਿਆਂ ਦੇ ਵਿੱਚ ਰੱਖਾਂਗੇ, ਤੇ ਜਿੱਦਣ ਚੁਰਾਸੀ ਭੁੱਲ ਗਏ ਉਦਣ ਇਹ ਸਾਡੀ ਪਛਾਣ ਨੂੰ ਧੁੰਦਲਾ ਕਰ ਦੇਣਗੇ, ਸਾਡੀ ਆਇਡੈਂਟੀਟੀ ਇਹਨਾਂ ਨੂੰ ਚੁੱਭਦੀ।